ਹੁਣ ਹਰ ਇੱਕ ਮਨੁੱਖ ਨੂੰ ਇਹੀ ਆ ਵੀ ਜੋ ਮੈਂ ਕਹਿਣਾ, ਜੋ ਮੇਰੀ ਮਨੋਬਿਰਤੀ ਆਖਦੀ ਹੈ ਵੀ ਉਹੀ ਹੋਈ ਚੱਲੇ, ਉਹੀ ਕੰਮ ਹੋਈ ਚੱਲੇ ਜੋ ਮੈਨੂੰ ਚੰਗਾ ਲੱਗਦਾ। ਮੈਂ ਸਾਰੇ ਹੀ ਸੁੱਖ ਮਾਣਾ। ਪਰ ਹੁੰਦਾ ਉਹ ਹੈਗਾ ਜੋ ਅਕਾਲ ਪੁਰਖ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਸਮਝ ਗਏ ਨਾ? ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਹੁੰਦਾ ਉਹ ਆ ਜੋ ਅਕਾਲ ਪੁਰਖ ਵਾਹਿਗੁਰੂ ਕਰਦਾ, ਭਗਵਾਨ ਕਰਦਾ। ਪਰ ਮਨੁੱਖ ਸਦਾ ਹੀ ਇਹ ਸੋਚਦਾ ਵੀ ਉਹ ਹੋਵੇ, ਉਹ ਗੱਲ ਹੋਵੇ ਜਿਹੜੀ ਮੈਂ ਸੋਚਦਾ। ਜੇ ਮੈਂ ਆਖਾਂ ਵੀ ਆਹ ਕੁਛ ਹੋ ਜਾਵੇ, ਉਹੀ ਹੋਈ ਚੱਲੇ। ਪਰ ਇਹ ਤਾਂ ਇੱਕ ਗੁਰੂ ਦਾ ਭਾਣਾ ਹੈ। ਜੇ ਇੱਦਾਂ ਸੰਸਾਰ ਚੱਲਦਾ ਹੁੰਦਾ ਫਿਰ ਤਾਂ ਕੋਈ ਕਿਸੇ ਨੂੰ ਮਰਨੇ ਨਾ ਦਿੰਦਾ। ਸਮਝ ਗਏ ਨਾ? ਜਿਵੇਂ ਹੁਣ ਮੌਤਾਂ ਹੋ ਜਾਂਦੀਆਂ ਨੇ, ਕਿਸੇ ਦੀ ਪਰਿਵਾਰ ਦੇ ਵਿੱਚ ਡੈਥ ਹੋ ਜਾਂਦੀ ਹੈ, ਸਮਝ ਗਏ? ਫਿਰ ਤਾਂ ਕਿਸੇ ਨੂੰ ਕੋਈ ਮਰਨੇ ਨਾ ਦਿੰਦਾ ਐਵੇਂ। ਜਾਂ ਜਿਸ ਦੀ ਕਿਸੇ ਨਾਲ ਦੁਸ਼ਮਣੀ ਹੁੰਦੀ ਹੈ ਤਾਂ ਬੰਦਾ ਬੰਦੇ ਨੂੰ ਫੂਕ ਮਾਰ ਕੇ ਉਡਾ ਦਿਆ ਕਰਦਾ। ਇਹ ਤਾਂ ਇੱਕ ਭਾਣਾ। ਗੁਰ ਕੈ ਭਾਣੈ ਜੋ ਚੱਲੈ ਦੁੱਖ ਨਾ ਪਾਵੈ ਕੋਇ। ਇਹ ਤਾਂ ਜਿਹੜੇ ਵਾਹਿਗੁਰੂ ਦੇ ਭਾਣੇ ਵਿੱਚ ਚੱਲਦੇ ਨੇ ਉਹਨਾਂ ਨੂੰ ਫਿਰ ਦੁੱਖ ਨਹੀਂ ਲੱਗਦਾ। ਫਿਰ ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਨਜ਼ਰ ਕਰ ਦਿੰਦੇ ਨੇ। ਹੁਣ ਉਹ ਸਾਡੇ 'ਤੇ ਡਿਪੈਂਡ ਕਰਦਾ ਹੈ ਵੀ ਅਸੀਂ ਨਜ਼ਰ ਕਿਸ ਪ੍ਰਕਾਰ ਦੀ ਕਰ ਪਾਉਣੀ ਹੈ। ਜਿਹੜੀ ਨਜ਼ਰ ਹੈ ਨਾ, ਨਜ਼ਰ, ਸਮਝ ਗਏ, ਇਹ ਦੋ ਤਰ੍ਹਾਂ ਦੀ ਹੈ। ਇੱਕ ਤਾਂ ਰੱਬ ਮੱਤ ਮਾਰ ਦਿੰਦਾ, ਫਿਰ ਮਨੁੱਖ ਨਿੰਦਿਆ ਕਰਦਾ, ਚੁਗਲੀਆਂ ਕਰਦਾ। ਪਰ ਮਹਾਰਾਜ ਕਹਿੰਦੇ ਨੇ ਪਰ ਕਾ ਬੁਰਾ ਨਾ ਰਾਖੋ ਚੀਤ, ਤੂੰ ਆਪਣੇ ਚਿੱਤ ਵਿੱਚ ਪਰਾਇਆਂ ਦਾ ਬੁਰਾ ਨਾ ਰੱਖ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਸਮਝ ਗਏ? ਪਰ ਜਿਹੜੀ ਨਜ਼ਰ ਹੈ ਉਹ ਦੋ ਤਰ੍ਹਾਂ ਦੀ ਹੈ। ਹੁਣ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਹੁਣ ਵੀ ਉਹ ਸਾਡੇ 'ਤੇ ਹੁਣ ਡਿਪੈਂਡ ਰੱਖਦਾ ਵੀ ਅਸੀਂ ਜਿਹੜੀ ਉਹ ਨਜ਼ਰ ਹੈ ਉਹ ਕਿਸ ਪ੍ਰਕਾਰ ਦੀ ਕਰ ਪਾਉਣੀ ਹੈ। ਇੱਕ ਤਾਂ ਹੈ ਨਦਰ ਪੁੱਠੀ ਜੇ ਕਰੈ ਸੁਲਤਾਨਾ ਘਾਹੋ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਸਮਝ ਗਏ? ਇੱਕ ਤਾਂ ਹੈ ਵੀ ਮਹਾਰਾਜ ਜਦੋਂ ਨਜ਼ਰ ਪੁੱਠੀ ਕਰ ਦਵੇ ਨਾ, ਫਿਰ ਰਾਜਿਆਂ ਨੂੰ ਵੀ ਭੀਖ ਮੰਗਣੀ ਪੈ ਜਾਂਦੀ।
ਸਮਝ ਗਏ? ਇੱਕ ਨਾਨਕ ਨਦਰੀ ਨਦਰ ਨਿਹਾਲ, ਇੱਕ ਜੇ ਗੁਰੂ ਨਦਰ ਕਰ ਦਵੇ ਮਿਹਰ ਦੀ, ਫਿਰ ਭਿਖਾਰੀਆਂ ਨੂੰ ਵੀ ਰਾਜਗੱਦੀਆਂ ਤੇ ਬਿਠਾ ਦਿੰਦੇ ਆ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਭਗਵਾਨ ਕਿਰਪਾ ਕਰਦੇ ਨੇ। ਪਰ ਮਨ ਵਿੱਚ ਵਿਚਾਰਾਂ ਬਹੁਤ ਆਉਂਦੀਆਂ ਨੇ, ਸਮਝ ਗਏ? ਮਨ ਵਿੱਚ ਵਿਚਾਰਾਂ ਆਉਂਦੀਆਂ ਨੇ ਵੀ ਗੁਰੂ ਘਰ ਦੇ ਵਿੱਚ ਹਨੇਰ ਨਹੀਂ, ਦੇਰ ਜ਼ਰੂਰ ਹੈ। ਪਰ ਪਿਆਰਿਓ, ਗੁਰੂ ਘਰ ਦੇ ਵਿੱਚ ਹਨੇਰ ਵੀ ਨਹੀਂ, ਦੇਰ ਵੀ ਨਹੀਂ। ਜੇ ਦੇਰ ਹੈ, ਉਹ ਸਾਡੀ ਸਰਧਾ ਵਿੱਚ ਹੈ, ਠੀਕ ਹੈ ਨਾ? ਜਿਸ ਦਿਨ ਸਾਡੀ ਸਰਧਾ ਬਣ ਗਈ, ਅਸੀਂ ਗੁਰੂ ਦੀ ਮੱਤ ਅਨੁਸਾਰ ਚੱਲਣ ਲੱਗ ਗਏ, ਸਮਝ ਗਏ, ਉਸੇ ਦਿਨ ਫਿਰ ਕਿਰਪਾ ਹੋ ਜਾਣੀ ਹੈ। ਪਰ ਜਿਹੜੇ ਮਨਮੁਖ ਨੇਗੇ, ਨਿੰਦਕ ਲੋਕ ਨੇਗੇ, ਇਹ ਜਿਹੜੇ ਨਿੰਦਿਆ ਕਰਨ ਵਾਲੇ ਨੇ, ਇਹਨਾਂ ਦਾ ਕੋਈ ਵੱਸ ਦਾ ਰੋਗ ਨਹੀਂ। ਇਹਨਾਂ ਦਾ ਜਿਹੜਾ ਕਰਮ ਹੈਗਾ, ਇਹ ਧੁਰੋਂ ਹੀ ਲਿਖਿਆ ਹੁੰਦਾ, ਕਿਰਤ ਨਿੰਦਕ ਕਾ ਧੁਰ ਹੀ ਪਾਇਆ ਏ। ਧੁਰੋਂ ਹੀ ਉਹਨਾਂ ਦਾ ਕਰਮ ਲਿਖਿਆ ਹੁੰਦਾ ਵੀ ਤੁਸੀਂ ਸਾਧੂ ਮਹਾਤਮਾ ਦੀ ਜਾ ਕੇ ਨਿੰਦਿਆ ਕਰਨੀ ਹੈ, ਠੀਕ ਹੈ ਨਾ? ਠੀਕ ਹੈ ਵੀ ਹੋ ਸਕਦਾ ਵੀ ਸਾਰੇ ਸਾਧ ਨਾ ਹੋਣ, ਪਰ ਕੋਈ ਤਾਂ ਹੋਊਗਾ ਰੱਬ ਦਾ ਪਿਆਰਾ, ਕੋਈ ਤਾਂ ਮਹਾਰਾਜ ਦਾ ਰੂਪ ਹੋਊਗਾ ਹੀ, ਸਮਝ ਗਏ? ਪਰ ਮਨ ਵਿੱਚ ਕਈ ਵਿਚਾਰ ਆਉਂਦੇ ਨੇ, ਨਿੰਦਿਆ ਕਰਨ ਵਾਲੇ ਲੋਕ ਕਹਿੰਦੇ ਨੇ, ਨਾ ਜੀ ਨਾ, ਸਮੇਂ ਤੋਂ ਪਹਿਲਾਂ ਕਰਮਾਂ ਤੋਂ ਬਿਨਾਂ ਕੁਛ ਵੀ ਪ੍ਰਾਪਤ ਨਹੀਂ ਹੁੰਦਾ। ਪਰ ਜੇ ਗੁਰੂ ਨਾਨਕ ਸਾਹਿਬ ਨਦਰ ਕਰ ਦੇਣ ਨਾ, ਫਿਰ ਸਮੇਂ ਤੋਂ ਪਹਿਲਾਂ ਵੀ ਮਿਲ ਜਾਂਦਾ ਔਰ ਕਰਮਾਂ ਤੋਂ ਬਿਨਾਂ ਵੀ ਮਿਲ ਜਾਂਦਾ। ਗੱਲ ਤਾਂ ਨਦਰ ਦੀ ਹੈ ਵੀ ਨਦਰੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਨਦਰ ਹੈ ਵੀ ਉਹ ਕਿਸ ਪ੍ਰਕਾਰ ਦੀ ਅਸੀਂ ਕਰਵਾਉਣੀ ਹੈ, ਪੁੱਠੀ ਨਦਰ ਕਰਵਾਉਣੀ ਹੈ ਜਾਂ ਸਿੱਧੀ, ਸਮਝ ਗਏ? ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹਨੂੰ ਫਿਰ ਕਿਸੇ ਦਾ ਡਰ ਨਹੀਂ, ਰੱਬ ਨੂੰ ਉਹ ਤਾਂ ਕਰ ਦਿੰਦਾ ਜੋ ਉਹਨੇ ਕਰਨਾ। ਕਈ ਵਾਰੀ ਇਹ ਹੁੰਦਾ ਵੀ ਆਪਣੇ ਵਾਲਾ ਧਰਮ ਛੱਡ ਕੇ ਕਿਸੇ ਹੋਰ ਧਰਮ ਦੇ ਵਿੱਚ ਚਲੇ ਜਾਓ, ਵੀ ਸ਼ਾਇਦ ਉਧਰਲੇ ਪਾਸੇ ਰੱਬ ਜ਼ਿਆਦਾ ਵੱਡਾ ਗਾ। ਨਹੀਂ, ਉਹ ਜਿੰਨਾ ਹੈ ਓਨਾ ਹੀ ਹੈ, ਸਮਝ ਗਏ? ਹੋ ਸਕਦਾ ਜਿਵੇਂ ਨਿੰਦਿਆ ਕਰਨ ਵਾਲੇ ਕਹਿੰਦੇ ਨੇ ਵੀ ਕੋਈ ਸਾਧੂ ਨਹੀਂ ਹੁੰਦੇ, ਕੋਈ ਨਹੀਂ ਹੁੰਦਾ, ਸੰਤ ਕਿਉਂ ਆਉਂਦੇ ਨੇ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਹਰੀ ਪਰਮੇਸ਼ਰ ਵਾਹਿਗੁਰੂ ਦੇ ਜਨਾਂ ਦੇ ਆਉਣ ਦਾ ਇੱਕੋ ਹੀ ਕਾਰਨ ਆ, ਉਹ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਅਸੀਂ ਉਹਨਾਂ ਦੀ ਸੰਗਤ ਕਰਦੇ ਹਾਂ। ਉਹਨਾਂ ਦੀ ਸੰਗਤ ਕਰਨੇ ਕਰਕੇ ਸਾਨੂੰ ਵਾਹਿਗੁਰੂ ਦੀ, ਭਗਵਾਨ ਦੀ, ਅੱਲਾ ਦੀ ਯਾਦ ਆਉਂਦੀ ਹੈ, ਠੀਕ ਹੈ ਨਾ?
ਹੋ ਸਕਦਾ ਠੀਕ ਹੈ ਸਾਰੇ ਸੰਤ ਨਾ ਹੋਣ, ਸਾਧ ਨਾ ਹੋਣ, ਪਰ ਕੋਈ ਤਾਂ ਹੋਊਗਾ ਰੱਬ ਦਾ ਪਿਆਰਾ, ਕੋਈ ਤਾਂ ਕਿਸੇ ਰੂਪ ਦੇ ਵਿੱਚ ਤਾਂ ਭਗਵਾਨ ਆਇਆ ਹੀ ਹੋਊਗਾ ਧਰਤੀ 'ਤੇ, ਸਮਝ ਗਏ? ਜਿਵੇਂ ਮਹਾਰਾਜ ਨੇ ਕਿਹਾ ਸੀਗਾ ਵੀ 10 ਜਾਮੇ ਅਸੀਂ ਗੁਰੂਆਂ ਦੇ ਰੂਪ ਵਿੱਚ ਆਵਾਂਗੇ, 74 ਜਾਮੇ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਰੂਪ 'ਚ ਆਵਾਂਗੇ। ਹੁਣ ਉਹ ਸਾਡੀ ਮੱਤ ਥੋੜ੍ਹੀ ਹੈ, ਅਸੀਂ ਪਹਿਚਾਣ ਨਹੀਂ ਸਕਦੇ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਅਸਾਮ ਗਏ ਸੀ, ਮਹਾਰਾਜ ਆਖਣ ਲੱਗੇ ਰਾਜਨ ਨੂੰ, ਕਹਿੰਦੇ ਕੁਛ ਮੰਗ ਲੈ। ਕਹਿੰਦਾ ਮਹਾਰਾਜ ਸਭ ਕੁਛ ਹੈ, ਤੁਹਾਡਾ ਦਿੱਤਾ ਸਾਰਾ ਕੁਛ ਹੈ, ਰਾਜ ਭਾਗ ਵੀ ਹੈ। ਰਾਣੀ ਆਖਣ ਲੱਗੀ, ਕਹਿੰਦੀ ਮਹਾਰਾਜ ਵੀ ਸਾਡੇ ਪੁੱਤਰ ਤਾਂ ਹੈ ਨਹੀਂ, ਰਾਜ ਭਾਗ ਤਾਂ ਹੈ, ਅੱਗੇ ਇਹਨੂੰ ਚਲਾਉਣ ਵਾਲਾ ਨਹੀਂ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਆਖਣ ਲੱਗੇ, ਕਹਿੰਦੇ ਭਾਈ ਇਸ ਜਨਮ ਵਿੱਚ ਕੀ, ਤੇਰੇ ਤਾਂ ਅਗਲੇ ਜਨਮ ਵਿੱਚ ਵੀ ਨਹੀਂ ਪੁੱਤਰ ਹੈਗਾ। ਤਾਂ ਰਾਣੀ ਆਖਣ ਲੱਗੀ, ਮਹਾਰਾਜ ਕਿਉਂ ਭੁਲੇਖੇ ਵਿੱਚ ਪਾਉਣੇ ਹੋ, ਉੱਥੇ ਲਿਖਣ ਵਾਲਾ ਕਿਹੜਾ ਕੋਈ ਹੋਰ ਸੀ, ਠੀਕ ਹੈ ਨਾ? ਉੱਥੇ ਵੀ ਤਾਂ ਤੁਸੀਂ ਹੋ ਸੀ, ਜੇ ਉੱਥੇ ਲਿਖਣਾ ਭੁੱਲ ਗਏ ਹੋ ਤਾਂ ਹੁਣ ਲਿਖ ਦਿਓ। ਸਾਨੂੰ ਮੰਗਣ ਦੀ ਜਾਂਚ ਹੋਣੀ ਚਾਹੀਦੀ ਹੈ ਗੁਰੂ ਕੋਲੋਂ, ਸਾਨੂੰ ਭਰੋਸਾ ਹੋਣਾ ਚਾਹੀਦਾ ਆਪਣੇ ਗੁਰੂ 'ਤੇ, ਸ਼ਰਧਾ ਹੋਣੀ ਚਾਹੀਦੀ ਆ, ਵਿਸ਼ਵਾਸ ਹੋਣਾ ਚਾਹੀਦਾ, ਫੇਰ ਕਿਤੇ ਜਾ ਕੇ ਕਿਰਪਾ ਹੁੰਦੀ ਹੈ। ਹੁਣ ਜਦੋਂ ਸ਼ਰਧਾ ਹੀ ਨਹੀਂ, ਗੱਲਾਂ ਹੀ ਹੋਰ ਤਰ੍ਹਾਂ ਕਰੀ ਜਾਣੀਆਂ, ਤੇ ਫੇਰ ਉੱਥੇ ਫਿਰ ਕਿਵੇਂ ਕਿਰਪਾ ਹੋਊ? ਪਹਿਲੀ ਗੱਲ ਤੇ ਕਿਰਪਾ ਹੁੰਦੀ ਏ ਨਹੀਂ, ਸਮਝ ਗਏ? ਜੇ ਕਿਰਪਾ ਹੋ ਜਾਵੇ ਭਗਵਾਨ ਦੀ, ਫੇਰ ਇਹਨੂੰ ਸੰਭਾਲਣਾ ਬਹੁਤ ਔਖਾ। ਹਰ ਇੱਕ ਤੋਂ ਬਖਸ਼ਿਸ਼ ਸੰਭਾਲੀ ਨਹੀਂ ਜਾਂਦੀ। ਬਖਸ਼ਿਸ਼ ਨੂੰ ਸੰਭਾਲਣਾ ਕਿਤੇ ਸੌਖੀ ਗੱਲ ਹੈ? ਇਹ ਜਿਹੜੀਆਂ ਗੱਲਾਂ ਨੇ, ਜਿਹੜੇ ਬਚਨ ਨੇ, ਗੁਰੂ ਤੋਂ ਬਿਨਾਂ ਗਿਆਨ ਨਹੀਂ। ਜਿੰਨਾ ਟਾਈਮ ਕੋਈ ਵੀ ਮਨੁੱਖ ਆ, ਭਾਵੇਂ ਉਹ ਗੁਰੂ ਨਹੀਂ ਨਾ ਧਾਰਨ ਕਰਦਾ, ਓਨਾ ਟਾਈਮ ਉਹ ਆਪਣੀ ਜ਼ਿੰਦਗੀ 'ਚ ਕਾਮਯਾਬ ਨਹੀਂ। ਇਹ ਧਿਆਨ ਲਾ ਕੇ ਇਹ ਗੱਲਾਂ 'ਤੇ, ਬਚਨਾਂ 'ਤੇ ਪਹਿਰਾ ਦੇਣਾ ਲੱਗਦਾ। ਹੁਣ ਕੋਈ ਵੀ ਕੰਮ ਆ ਸਿੱਖਣ ਲੱਗ ਜਾਵੋ, ਭਾਵੇਂ ਉਹ ਗੱਡੀਆਂ ਦਾ ਸਰਵਿਸ ਦਾ ਕੰਮ ਆ ਜਾਂ ਕੋਈ ਵੀ ਕੰਮ ਹੈ ਡਰਾਈਵਰੀ ਦਾ, ਉਹ ਉਸਤਾਦ ਪਹਿਲਾਂ ਕਹਿੰਦਾ ਵੀ ਕਾਕਾ ਪਿੱਛੋਂ ਆਪਣਾ ਧਿਆਨ ਤੋੜ ਦੇ, ਤੂੰ ਆਪਣਾ ਜਿਹੜਾ ਧਿਆਨ ਆ ਉਹ ਤੈਨੂੰ ਕੰਮ ਚਲਾਉਣਾ ਲੱਗੂਗਾ, ਠੀਕ ਹੈ ਨਾ? ਵੀ ਕੰਮ ਦੇ ਵਿੱਚ ਆਪਣਾ ਧਿਆਨ ਲਾਈ। ਜਦੋਂ ਧਿਆਨ ਹੀ ਨਹੀਂ ਇੱਧਰਲੇ ਪਾਸੇ, ਫੇਰ ਕੀ ਸ਼ਰਧਾ ਬਣੂਗੀ? ਤਨ ਵਿਚਾਰਾ ਇੱਥੇ ਬੈਠਾ ਰਹਿੰਦਾ, ਮਨ ਕਦੇ ਕਿਤੇ ਚਲਿਆ ਜਾਂਦਾ, ਕਦੇ ਕਿਤੇ ਚਲਿਆ ਜਾਂਦਾ। ਤਨ ਐ ਗੁਟਕਾ ਲੈ ਕੇ ਹੱਥ ਦੇ ਵਿੱਚ ਬੈਠਾ ਰਹਿੰਦਾ, ਮਨ ਹੁੰਦੇ ਹੀ ਨਹੀਂ ਬਾਣੀ ਪੜ੍ਹਨ ਦੇ ਵਿੱਚ, ਮਨ ਕਾਹਲਾ ਪੈਂਦਾ, ਠੀਕ ਹੈ ਨਾ?
ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਰੱਬ ਦੀ ਕੋਈ ਉਸਤਤ ਕਰਦਾ, ਭਾਵੇਂ ਉਹਨੂੰ ਕੋਈ ਗਾਲਾਂ ਕੱਢੀ ਜਾਵੇ, ਭਾਵੇਂ ਉਸਤਤ ਕਰੀ ਜਾਵੇ, ਜਿੰਨਾ ਉਹ ਹੈ ਉਹਨੇ ਓਨੇ ਹੀ ਰਹਿਣਾ। ਨਾ ਕੋਈ ਰੱਬ ਦਾ ਧਰਮ ਹੈ। ਨਮਸਤੰ ਅਮਜਵੇ ਆਉਂਦਾ ਨਾ ਜਾਪ ਸਾਹਿਬ ਦੇ ਵਿੱਚ, ਜਾਪ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਨਮਸਤੰ ਅਮਜਵੇ ਨਮਸਤਸਤ ਅਜਵੇ, ਇਹ ਪੰਕਤੀਆਂ ਆਉਂਦੀਆਂ ਨੇ ਵੀ ਹੇ ਅਜਬ ਸਰੂਪ ਪਰਮਾਤਮਾ, ਤੇਰਾ ਕੋਈ ਵੀ ਧਰਮ ਨਹੀਂ, ਨਾ ਤੂੰ ਜੈਨੀ ਆ, ਨਾ ਤੂੰ ਬੋਧੀ ਆ, ਨਾ ਤੂੰ ਹਿੰਦੂ ਆ, ਨਾ ਤੂੰ ਸਿੱਖ ਆ, ਨਾ ਈਸਾਈ ਆ। ਪਰਮਾਤਮਾ ਸਿਰਫ ਪਰਮਾਤਮਾ, ਨਾ ਉਹਦਾ ਕੋਈ ਅੰਤ ਪਾ ਸਕਦਾ, ਠੀਕ ਹੈ ਨਾ। ਪਰ ਉਹ ਅਸੀਂ ਦੇਖਣਾ ਵੀ ਜਿਹੜੇ ਵਾਹਿਗੁਰੂ ਦੀ ਜਿਹੜੀ ਜੋਤ ਹੈ ਉਹਦਾ ਪ੍ਰਕਾਸ਼ ਸਾਡੇ ਮਨ ਵਿੱਚ ਕਦੋਂ ਹੁੰਦਾ। ਜਿਵੇਂ ਆਖਦੇ ਨੇਗੇ, ਮੁਰਦਾ ਹੋਏ ਮੁਰੀਦ ਸੋ ਸਿੱਖ ਗੁਰ ਗੋਰ ਸਮਾਵੈ। ਜਿਵੇਂ ਕਹਿੰਦੇ ਵੀ ਇੱਕ ਕਬਰ ਲਾਸ਼ ਨੂੰ ਖਾ ਜਾਂਦੀ ਹੈ, ਜਿਹੜੇ ਹੁਣ ਲਾਸ਼ਾਂ ਨੂੰ ਦੱਬਦੇ ਨੇਗੇ ਮੁਸਲਮਾਨ, ਉੱਥੇ 25-30 ਸਾਲ ਬਾਅਦ ਦੇਖ ਲਓ ਹੱਡੀਆਂ ਵੀ ਗਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਵੇਂ ਕਹਿੰਦੇ ਇੱਕ ਕਬਰ ਲਾਸ਼ ਨੂੰ ਖਾ ਜਾਂਦੀ ਹੈ ਨਾ, ਜਿਸ ਦਿਨ ਤੇਰਾ ਜਿਹੜੇ ਮਨ ਦੇ ਭੈੜੇ ਵਿਚਾਰ ਨੇ, ਜਿਸ ਦਿਨ ਗੁਰੂ ਦਾ ਸ਼ਬਦ ਤੇਰੇ ਮਨ ਨੂੰ ਖਾਣ ਲੱਗ ਗਿਆ ਨਾ, ਭੈੜੇ ਫੁਰਨੇ ਤੇਰੇ ਖਤਮ ਹੋਣ ਲੱਗ ਗਏ, ਭੈੜੇ ਵਿਚਾਰ, ਤੈਨੂੰ ਇਹ ਲੱਗਣ ਲੱਗ ਗਿਆ ਵੀ ਹਾਂ ਮੈਂ ਭੈੜੇ ਵਿਚਾਰ ਪਰੇ ਰੱਖਾਂ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਜਿਸ ਦਿਨ ਕਹਿਣ ਦਾ ਭਾਵ ਤੇਰੇ ਅੰਦਰ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ, ਫੇਰ ਤੂੰ ਇਹ ਕਹਾਉਣ ਦੇ ਲਾਇਕ ਹੋ ਜਾਏਗਾ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਵੀ ਹਰੀ ਔਰ ਹਰੀ ਦੇ ਜਨਾਂ ਵਿੱਚ ਆਪੋ ਵਿੱਚ ਹੀ ਕੋਈ ਵੀ ਫਰਕ ਨਹੀਂ ਹੁੰਦਾ, ਉਹ ਹਰੀ ਪਰਮੇਸ਼ਰ ਵਾਹਿਗੁਰੂ ਦੀ ਰੂਪ ਹੁੰਦੇ ਨੇ। ਵਾਰ-ਵਾਰ ਆਪਾਂ ਇਹੋ ਹੀ ਬੇਨਤੀ ਕਰਦੇ ਹੁੰਦੇ ਹਾਂ, ਸਮਝ ਗਏ? ਇਹ ਧੁਰੋਂ ਹੀ ਡਿਊਟੀਆਂ ਲੱਗੀਆਂ ਹੁੰਦੀਆਂ ਨੇ ਵੀ ਇਹ ਐ ਨਹੀਂ ਹੈਗਾ ਵੀ ਪਾ ਕੇ ਚੋਲਾ ਬਹਿ ਗਏ ਆ, ਚੋਲਾ ਤਾਂ ਪਾ ਲਊਗਾ, ਸਮਝ ਗਏ, ਐਨਕ ਲੈ ਲਊਗਾ ਅਗਲਾ, ਪਰ ਜਿਹੜੀ ਨਿਗਾਹ ਗਈ ਉਹ ਕਿੱਥੋਂ ਲੈ ਕੇ ਆਊ? ਰੋਸ਼ਨੀ ਤਾਂ ਵਾਹਿਗੁਰੂ ਨੇ ਦੇਣੀ ਹੈ ਨਾ, ਅੱਲਾ ਨੇ, ਰਾਮ ਨੇ, ਭਗਵਾਨ ਨੇ ਦੇਣੀ ਹੈ, ਸਮਝ ਗਏ? ਮਨੁੱਖ ਦਵਾਈ ਲੈ ਲਊਗਾ, ਗੋਲੀਆਂ ਲੈ ਲਊਗਾ, ਪਰ ਜਿਹੜੀ ਤੰਦਰੁਸਤੀ ਆ ਉਹ ਭਗਵਾਨ ਨੇ ਦੇਣੀ ਆ, ਉਹ ਮਨੁੱਖ ਦੇ ਹੱਥ 'ਚ ਨਹੀਂ। ਕਈ ਕਹਿੰਦੇ ਨੇ ਬਾਬਾ ਜੀ ਦਵਾਈ ਬੜੀ ਖਾਂਦੇ ਆ, ਦਵਾਈ ਦਾ ਅਸਰ ਹੀ ਨਹੀਂ ਹੁੰਦਾ, ਦਵਾਈ ਨਹੀਂ ਲੱਗਦੀ। ਫੇਰ ਦਵਾਈ ਭਾਵੇਂ ਲੱਖ ਰੁਪਏ ਦੀ ਲੈ ਲਓ ਤੁਸੀਂ, ਪਰ ਤੰਦਰੁਸਤੀ ਹੈ ਜਿਹੜੀ ਉਹ ਵਾਹਿਗੁਰੂ ਨੇ ਦੇਣੀ ਆ, ਰਾਮ ਨੇ ਦੇਣੀ ਆ, ਭਗਵਾਨ ਨੇ ਦੇਣੀ ਆ। ਠੀਕ ਹੈ ਨਾ? ਚੋਲਾ ਪਾ ਲਓਗੇ, ਬਾਣਾ ਪਾ ਲਓਗੇ, ਪਰ ਜਿਹੜੀ ਕਿਰਪਾ ਬਖਸ਼ਿਸ਼ ਆ, ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਬਖਸ਼ਿਸ਼ ਫਿਰ ਉਹ ਵੀ ਕਰਵਾਉਣੀ ਜ਼ਰੂਰੀ ਹੈ, ਉਹ ਰਾਮ ਨੇ ਕਰਨੀ ਆ, ਭਗਵਾਨ ਨੇ ਕਰਨੀ ਆ। ਠੀਕ ਹੈ ਨਾ? ਇੱਕ ਫਕੀਰੀ ਲੇਖ ਦੀ, ਇੱਕ ਭੇਖ ਦੀ, ਇੱਕ ਪਿੱਛਾ ਮੁੜ ਮੁੜ ਦੇਖਦੀ, ਇੱਕ ਗਧੇ ਵਾਂਗੂ ਲੇਟਦੀ। ਕਹਿੰਦੇ ਹੁੰਦੇ ਆ ਨਾ ਵੀ ਇੱਕ ਤਾਂ ਹੁੰਦੀ ਹੈ ਫਕੀਰੀ ਲੇਖ ਦੀ, ਕਿਸੇ ਦੇ ਲੇਖਾਂ 'ਚ ਹੀ ਫਕੀਰੀ ਲਿਖੀ ਹੋਣੀ, ਧੁਰੇ ਮਹਾਰਾਜ ਕਿਰਪਾ ਕਰਕੇ ਭੇਜਦੇ ਨੇ, ਸਮਝ ਗਏ? ਇੱਕ ਹੁੰਦੀ ਆ ਭੇਖ ਦੀ, ਇੱਕ ਪਿੱਛਾ ਮੁੜ ਮੁੜ ਦੇਖਦੀ ਵੀ ਕੋਈ ਰੁੱਸ ਕੇ ਘਰੋਂ ਚਲਿਆ ਗਿਆ, ਫਿਰ ਉਹ ਪਿੱਛੇ ਵੀ ਨਿਗਾਹ ਰੱਖੇ ਵੀ ਮੇਰੀ ਮੰਮੀ ਮੈਨੂੰ ਮਨਾਉਣ ਵਾਸਤੇ ਆਊਗੀ, ਦਾਦੀ ਮੇਰੀ ਆਊਗੀ, ਵੀ ਆ ਜਾ ਪੁੱਤ, ਸਾਧ ਨਹੀਂ ਬਣੀਦਾ ਹੁੰਦਾ, ਤੇਰਾ ਵਿਆਹ ਕਰਾਂਗੇ, ਸਮਝ ਗਏ? ਉਹ ਹੁੰਦੀ ਆ ਵੀ ਇੱਕ ਫਕੀਰੀ ਪਿੱਛਾ ਮੁੜ ਮੁੜ ਦੇਖਦੀ। ਇਹਦਾ ਜਿਨ੍ਹਾਂ ਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦੇ ਨੇ, ਉਹੀ ਉਹਦੇ ਜਸ ਨੂੰ ਗਾ ਸਕਦੇ ਨੇ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਜੇ ਰੱਬ ਦਾ ਨਾਮ, ਰਾਮ ਦਾ ਨਾਮ, ਭਗਵਾਨ ਦਾ ਨਾਮ ਸੌਖਾ ਹੀ ਹੁੰਦਾ, ਫਿਰ ਕਹਿਣ ਦੀ ਤਾਂ ਲੋੜ ਹੀ ਨਾ ਪਵੇ ਵੀ ਰਾਮ ਰਾਮ ਜਪ ਲਿਆ ਕਰੋ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਖੁਦਾ ਖੁਦਾ ਜਪ ਲਿਆ ਕਰੋ, ਫਿਰ ਤਾਂ ਹਰ ਇੱਕੇ ਜਪ ਲੇ। ਇਹ ਸਾਰਿਆਂ ਨਾਲੋਂ ਔਖਾ ਕੰਮ ਹੈ। ਆਖਣ ਔਖਾ ਸਾਚਾ ਨਾਮ, ਸਾਚੇ ਨਾਮ ਕੀ ਲਾਗੈ ਭੂਖ। ਜਿਹਨੂੰ ਸੱਚੇ ਨਾਮ ਦੀ ਭੁੱਖ ਲੱਗੀ ਹੈ ਉਹੀ ਇਹਨੂੰ ਜਪਦਾ, ਹਰ ਇੱਕ ਨਹੀਂ ਜਪਦਾ। ਜਿੰਨਾ ਉਹਦਾ ਨਾਮ ਜਪਾਂਗੇ ਓਨੀ ਹੀ ਜ਼ਿਆਦਾ ਕਿਰਪਾ ਹੋਣੀ, ਓਨੀ ਜ਼ਿਆਦਾ ਮਿਹਰ ਹੋਣੀ।